ਠੀਕ ਤਰੀਕੇ ਨਾਲ ਚਲਾ ਲੈਣੇ। ਪਰ ਉਹ ਕਹਿੰਦੇ ਜੀ, ਮੰਨਣ ਸਾਹਿਬ ਕਹਿੰਦੇ ਵੀ ਨਹੀਂ, ਮਨਜ਼ੂਰ ਨਹੀਂ ਜੀ, ਇਹ ਤਾਂ ਵਾਪਸ ਲੈਣੇ ਪੈਣੇ। ਕੋ ਬੀਬੀ ਕਹਿੰਦੀ ਵੀ ਮੇਰੀ ਬਦਨਾਮੀ ਹੋਊਗੀ ਜੇ ਹੁਣ ਮੈਂ ਆਪਣੇ ਕਾਗਜ਼ ਵਾਪਸ ਲੈਣੀ ਹੈ ਤੇ ਗੱਲ ਗੜਬੜ ਹੋ ਜੂ। ਦਾਨੇਵਾਲੀਆ ਸਾਹਿਬ, ਹੋਇਆ ਕੀ ਕਿ ਹੁੰਦਿਆਂ ਹੁੰਦਿਆਂ ਟਾਈਮ ਵਾਹਵਾ ਹੋ ਗਿਆ।
ਅੱਛਾ, ਦਿਨ ਛਿਪ ਗਿਆ।
ਦਿਨ ਛਿਪਣ ਵਾਲਾ ਹੋ ਗਿਆ ਤੇ ਉਹਨਾਂ ਨੇ ਦੇਖਿਆ ਵੀ ਇਹ ਤਾਂ ਸੂਤ ਨਹੀਂ ਆਉਂਦੀ।
ਜੀ।
ਫਿਰ ਜਾ ਕੇ ਕਹਿੰਦੇ ਇੱਕ ਐਪਲੀਕੇਸ਼ਨ ਦਿੱਤੀ ਗਈ।
ਅੱਛਾ ਜੀ।
ਐਪਲੀਕੇਸ਼ਨ ਦਿੱਤੀ ਗਈ ਜਿਹੜਾ ਰਿਟਰਨਿੰਗ ਅਫਸਰ ਆ ਉਹਨੂੰ। ਐਪਲੀਕੇਸ਼ਨ ਕਿਹਨੇ ਦਿੱਤੀ ਜੀ? ਕੁਲਵੰਤ ਸਿੰਘ ਮੰਨਣ ਨੇ। ਉਹਦੇ ਵਿੱਚ ਲਿਖਿਆ ਕੀ ਕਿ ਮੈਂ ਬੀਬੀ ਦਾ ਅਧਿਕਾਰਤ ਏਜੰਟ ਆ।
ਜੀ।
ਅਧਿਕਾਰਤ ਏਜੰਟ ਦਾ ਮਤਲਬ ਹੈ ਕਿ ਮੈਂ ਇਲੈਕਸ਼ਨ ਏਜੰਟ ਆ। ਇਲੈਕਸ਼ਨ ਏਜੰਟ ਜਿਹੜਾ ਹੈਗਾ, ਉਹਦੇ ਕੋਲ ਪਾਵਰਾਂ ਹੁੰਦੀਆਂ on the behalf of the candidate.
candidate.
ਉਹ ਪਾਵਰਾਂ ਹੁੰਦੀਆਂ, ਉਹ ਆਪਣੇ ਕਰ ਸਕਦੇ ਆ ਤੁਹਾਡੇ ਚੋਣ ਆਪਣੇ ਪੋਲਿੰਗ ਏਜੰਟ ਵਗੈਰਾ ਨੂੰ ਜੋ ਕੁਝ ਕਰ ਸਕਦੇ, ਸਾਰਾ ਕੁਝ।
ਸਾਰਾ ਕੁਝ ਹੀ ਕਰ।
ਮੈਂ ਇਹਦੇ ਬਾਰੇ ਕਲੀਅਰ ਨਹੀਂ ਕਿ ਉਹ ਕਾਗਜ਼ ਵੀ ਵਾਪਸ ਲੈ ਸਕਦਾ ਕਿ ਨਹੀਂ ਲੈ ਸਕਦਾ।
ਜੀ।
ਉਹਨੇ ਜੀ ਜਾ ਕੇ ਇੱਕ ਐਪਲੀਕੇਸ਼ਨ ਲਿਖ ਕੇ ਬੀਬੀ ਸੁਰਜੀਤ ਕੌਰ ਵੱਲੋਂ ਤੇ ਰਿਟਰਨਿੰਗ ਅਫਸਰ ਨੂੰ ਕਹਿੰਦੇ ਜੀ ਇਹ ਮੈਂ ਕਾਗਜ਼ ਵਾਪਸ ਲੈਣੇ। ਰਿਟਰਨਿੰਗ ਅਫਸਰ ਕਹਿੰਦਾ ਵੀ ਉਹ ਆਪ ਲਵੇ ਕਿ ਤੂੰ ਤਾਂ ਲੈ ਨਹੀਂ ਸਕਦਾ, ਜਾ ਭੱਜ। ਮੋੜ ਤਾਂ ਉਹਨੇ ਰਿਟਰਨਿੰਗ ਅਫਸਰ ਨੇ।
ਠੀਕ ਹੈ ਜੀ।
ਇੱਥੇ ਰਿਟਰਨਿੰਗ ਅਫਸਰ ਤੋਂ ਥੋੜਾ ਜਿਹਾ ਮਤਲਬ ਜਿਹੜੀ ਇਹ ਗੜਬੜ ਹੋ ਗਈ ਜਾਂ ਥੋੜੀ ਜਿਹੀ ਦਇਆ ਆ ਗਈ ਵੀ ਯਾਰ ਇਹ ਬੰਦੇ ਇਹੋ ਜਿਹੇ ਹੈਗੇ ਆ, ਕਾਹਨੂੰ ਆਪਾਂ ਕਰ ਰਹੇ।
ਜੀ।
ਅਸਲ ਚਾਹੀਦਾ ਇਹ ਸੀ ਕਿ ਜਦੋਂ ਕਿਸੇ ਦੇ ਫੋਰਜਡ ਸਾਈਨ ਕੀਤੇ ਹੋਏ ਆ, ਉਹਦੇ ਪਰਚਾ ਹੋਣਾ ਬਣਦਾ ਸੀ।
ਸਾਈਨ ਕੀਤੇ ਪਰਚਾ ਕਰਾ ਦਿੰਦਾ। ਜੀ।
ਉਹਨੇ ਮੋੜਤਾ, ਮੁੜ ਕੇ ਉਹ ਕਾਗਜ਼ ਪੱਤਰ ਹੁਣ ਉਹ ਚੱਕੀ ਫਿਰਦੇ ਉਹਨਾਂ ਦੇ ਕੋਲੇ ਆ ਗਏ।
ਜੀ।
ਉਹਦੇ ਤੇ ਜਦੋਂ ਗੱਲ ਹੋਈ ਜੀ ਤੇ ਹੁਣ ਉਹਨਾਂ ਨੇ ਕਿਹਾ ਵੀ ਆਪਾਂ ਕੀ ਕਰੀਏ। ਹੁਣ ਉਹਨਾਂ ਨੇ ਮੋਰਚਾ ਬੰਨ ਲਿਆ ਵੀ ਅਸੀਂ ਤਾਂ ਜੀ ਹੁਣ ਚੋਣ ਲੜਨੀ ਲੜਨੀ ਹੈ। ਉਹ ਕਹਿੰਦੇ ਕਿ ਅਸੀਂ ਪਾਰਟੀ ਦੇ ਨਾਲ ਸੀ, ਪਾਰਟੀ ਦੇ ਨਾਲ ਹੈਗੇ ਆ, ਅਸੀਂ ਨਹੀਂ ਪਾਰਟੀ ਨੂੰ ਵਿਸਾਰਿਆ, ਪਾਰਟੀ ਨੇ ਸਾਨੂੰ ਵਿਸਾਰਤਾ। ਜਿਹੜੇ ਉਹਨਾਂ ਦੇ ਇੱਕ ਮਿਸਟਰ ਰਾਜਪਾਲ ਹੈ, ਬੜੇ ਗੁਰਸਿੱਖ ਬੰਦੇ ਹੈ, ਮੈਂ ਉਹਨਾਂ ਦੀ ਵੀਡੀਓ ਵੀ ਸੁਣੀ ਹੈ। ਉਹ ਵੀਡੀਓ ਦੇ ਵਿੱਚ ਗੱਲ ਕਹਿ ਰਹੇ ਹੈ ਕਿ ਯਾਰ ਦੇਖੋ, ਸਾਡੇ ਨਾਲ ਇਹ ਜੱਗੋਂ ਤੇਰਵੀਂ ਕੀਤੀ, ਐਡੇ ਗਰੀਬ ਪਰਿਵਾਰ ਦੇ ਨਾਲ ਅਕਾਲੀ ਦਲ 'ਚ ਕਦੇ ਐਂ ਵੀ ਹੋ ਸਕਦਾ ਕਿ ਇੱਕ ਗਰੀਬ ਪਰਿਵਾਰ ਜਿਹੜਾ ਤੁਹਾਡੇ ਨਾਲ ਖਲੋਤਾ ਹੈ, ਜਿਨ੍ਹਾਂ ਨੇ ਤੁਹਾਡਾ ਇੱਥੇ ਬੂਟਾ ਮੰਡੀ ਦੇ ਇਲਾਕੇ ਦੇ ਵਿੱਚ ਤੁਹਾਡੇ ਪੈਰ ਲੁਆਏ ਹੈ।
ਐਂ ਵੀ ਹੋ ਸਕਦਾ ਹੈ
ਆਪਾਂ ਜਾਣਦੇ ਹਾਂ ਬੂਟਾ ਮੰਡੀ ਬੜੀ ਇੰਪੋਰਟੈਂਟ ਹੈ।
ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਤੁਹਾਡੇ ਪੈਰ ਲੁਆਏ, ਇੱਥੇ ਅਕਾਲੀ ਦਲ ਨੂੰ ਜਿਉਂਦਾ ਰੱਖਿਆ, ਤੁਸੀਂ ਤੱਕੜੀ ਦਾ ਚੋਣ ਨਿਸ਼ਾਨ ਦਿੱਤਾ ਉਹਨੂੰ ਤੇ ਤੁਸੀਂ ਉਹਨੂੰ ਤੋਂ ਵਾਪਸ ਲੈਣੀ।
ਹਾਂਜੀ।
ਹੁਣ ਇੰਟਰਸਟਿੰਗ ਗੱਲ ਦਾਨੇਵਾਲੀਆ ਸਾਹਿਬ ਇਹ ਹੋ ਗਈ ਕਿ ਤੱਕੜੀ ਦਾ ਚੋਣ ਨਿਸ਼ਾਨ ਬੀਬੀ ਕੋਲੇ ਰਹਿ ਗਿਆ।
ਅੱਛਾ, ਮਿਲ ਗਿਆ, ਪੱਕਾ ਹੋ ਗਿਆ।
ਪੱਕਾ ਮਿਲ ਗਿਆ, ਉਹ ਤਾਂ ਵਾਪਸ ਲੈ ਹੀ ਨਹੀਂ ਸਕੇ, ਟਾਈਮ ਹੁਣ ਮਤਲਬ ਅਧਿਕਾਰਤ ਤੌਰ ਤੇ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਚੋਣ ਲੜੂਗੀ।
ਹਾਂ, ਟਾਈਮ ਹੋ ਗਿਆ।
ਅਕਾਲੀ ਦਲ ਕਹਿੰਦਾ ਵੀ ਸਾਡੀ ਇਹ ਹੈ ਨਹੀਂ ਹੈਗੀ, ਇੱਥੇ ਬਹੁਜਨ ਸਮਾਜ ਪਾਰਟੀ ਦਾ ਕੈਂਡੀਡੇਟ ਹੈ, ਕਹਿੰਦੇ ਸ਼ਾਇਦ ਅਕਾਲੀ ਦਲ ਉਹਦੀ ਹਮਾਇਤ ਕਰਦੇ।
ਕੈਂਡੀਡੇਟ। ਜੀ। ਅੱਛਾ ਜੀ।
ਦੂਜੇ ਪਾਸੇ ਜਿਹੜਾ ਕੈਂਪ ਹੈ ਬੀਬੀ ਸੁਰਜੀਤ ਕੌਰ ਦਾ, ਉਹ ਕਹਿੰਦੇ ਜੀ ਗੱਲ ਇਹ ਨਹੀਂ, ਅਕਾਲੀ ਦਲ ਤਾਂ ਬੀਜੇਪੀ ਦੀ ਹਮਾਇਤ ਕਰੂਗਾ।
ਅੱਛਾ,
ਅਸੀਂ ਕਿਹਾ, ਕਹਿੰਦੇ ਕਈ ਬੰਦੇ ਤਾਂ ਇਹਨਾਂ ਨੇ ਉਦੋਂ ਦੇ ਬੀਜੇਪੀ ਚ ਵਾੜਤੇ, ਜਿਹੜੇ ਹੈਗੇ ਆ ਮੰਨਣ ਹੋਰਾਂ ਦੇ ਕਈ ਬੰਦੇ ਬੀਜੇਪੀ ਚਲੇ ਗਏ ਆ ਤੇ ਉਹ ਤਾਂ ਬੀਜੇਪੀ ਚ ਜਾਣਗੇ, ਇਹਨਾਂ ਨੇ ਅਲਟੀਮੇਟਲੀ ਵੋਟਾਂ ਬੀਜੇਪੀ ਨੂੰ ਪਾਉਣਗੇ।
ਬਾੜ ਤੇ।
ਹੁਣ ਉਹਨਾਂ ਦਾ ਇਲਜ਼ਾਮ ਤਾਂ ਉਹਨਾਂ ਨੇ ਕੱਲ ਵਰਕਿੰਗ ਕਮੇਟੀ 'ਚ ਲਾਇਆ ਕਿ ਬੀਜੇਪੀ ਤੇ ਮੋਦੀ ਅਕਾਲੀ ਦਲ ਬਣ ਰਿਹਾ।
ਜੀ।
ਜਿਹੜਾ ਅਕਾਲੀ ਦਲ ਦੇ ਵਿੱਚ ਫੁੱਟ ਪੈ ਰਹੀ ਹੈ, ਕਹਿੰਦੇ ਇਹ ਤਾਂ ਜੀ ਉਹਨਾਂ ਦੇ ਚੱਕੇ ਹੋਏ ਆ ਬੀਜੇਪੀ ਵਾਲਿਆਂ ਦੇ ਤੇ ਆਰਐਸਐਸ ਵਾਲਿਆਂ ਦੇ ਨਾ।
ਬੀਜੇਪੀ ਵਾਲਿਆਂ ਨੇ, ਆਰਐਸਐਸ। ਇੱਧਰ ਕੀ ਕਹਿੰਦਾ ਜਿਹੜਾ ਬਾਦਲ ਗਰੁੱਪ ਵਾਲਾ ਹੈਗਾ, ਉਹ ਕੀ ਕਹਿੰਦਾ, ਬੀਜੇਪੀ ਦੀ ਸਪੋਰਟ ਕਰੀ ਜਾਂਦਾ।
ਉਹ ਕਹਿੰਦੇ ਵੀ ਉਹ ਬੀਜੇਪੀ ਵਾਲੇ ਪਾਸੇ ਜਾ ਸਕਦੇ। ਹੁਣ ਇਹ ਗੱਲ ਹੁਣ ਦਾਨੇਵਾਲੀਆ ਸਾਹਿਬ ਇੱਥੇ ਕੀ ਹੈ ਕਿ ਹੁਣ ਇਸ ਵੇਲੇ ਬੀਬੀ ਸੁਰਜੀਤ ਕੌਰ ਹੈ ਜਿਹੜੀ, ਉਹ ਤਰਸ ਦੀ ਪਾਤਰ ਹੈ।
ਜੀ,
ਔਰ ਬੀਬੀ ਸੁਰਜੀਤ ਕੌਰ ਦੇ ਹੱਕ ਦੇ ਵਿੱਚ ਉੱਥੇ ਹਵਾ ਬਣਨੀ ਸ਼ੁਰੂ ਹੋ ਗਈ।
ਹੋ ਗਈ।
ਆਪਾਂ ਇਹ ਨਹੀਂ ਕਹਿੰਦੇ ਵੀ ਉਹ ਜਿੱਤ ਜੂਗੀ, ਲੇਕਿਨ ਮੈਨੂੰ ਇਹ ਲੱਗਦਾ ਕਿ ਅਕਾਲੀ ਦਲ ਦੇ ਅਧਿਕਾਰਤ ਜਿਹੜਾ ਲੋਕ ਸਭਾ ਦੇ ਉਮੀਦਵਾਰ ਨੂੰ ਜਿੰਨੀਆਂ ਵੈਸਟ 'ਚੋਂ ਵੋਟਾਂ ਪਈਆਂ ਸੀ, ਹੋ ਸਕਦਾ ਕਿ ਬੀਬੀ ਸੁਰਜੀਤ ਕੌਰ ਨੂੰ ਵੋਟਾਂ ਵੱਧ ਪੈ ਜਾਣ।
ਜੀ, ਵੱਧ ਪੈ ਜਾਣ।
ਹੁਣ ਅਕਾਲੀ ਦਲ ਫਿਰ ਇਹ ਕਲੇਮ ਨਹੀਂ ਕਰ ਸਕਦਾ ਕਿ ਜੀ ਤਾਂ ਸਾਡੇ ਨਿਸ਼ਾਨ ਨੂੰ ਪਈਆਂ।
ਹਾਂਜੀ।
ਨਿਸ਼ਾਨ ਤਾਂ ਤੁਹਾਡਾ ਕੇਪੀ ਸਾਹਿਬ ਕੋਲੇ ਵੀ ਸੀਗਾ ਤੇ ਨਿਸ਼ਾਨ ਇਹਦੇ ਕੋਲੇ ਵੀ ਹੈ।
ਕੇਪੀ ਸਾਹਿਬ ਕੋਲੇ ਵੀ ਸੀਗਾ,
ਕੇਪੀ ਸਾਹਿਬ ਨੂੰ ਤੁਸੀਂ ਕਹਿੰਦੇ ਸੀ ਵੀ ਇਹ ਤਾਂ ਸਾਡੇ ਕੈਂਡੀਡੇਟ ਹੈ, ਇਹਨੂੰ ਤੁਸੀਂ ਕਹਿੰਦੇ ਸਾਡੇ ਕੈਂਡੀਡੇਟ ਨਹੀਂ।
ਹੈ ਨਹੀਂ।
ਅਗਰ ਬੀਬੀ ਸੁਰਜੀਤ ਕੌਰ ਦੀਆਂ ਉੱਥੋਂ ਵੋਟਾਂ ਵੱਧ ਗਈਆਂ ਤੇ ਜੇ ਵੋਟਾਂ ਦੀ ਆਪਾਂ ਦੇਖੀਏ ਦਰ 10,000 ਨੂੰ ਟੱਪ ਗਈ ਤੇ ਦਾਨੇਵਾਲੀਆ ਸਾਹਿਬ ਫਿਰ ਅਕਾਲੀ ਦਲ ਨੂੰ ਤਾਂ ਫਿਰ ਤਾਂ ਮੇਰਾ ਖਿਆਲ ਹੈ ਵੀ ਜਿਹੜਾ ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ ਕਿ ਇਹਦੇ ਨਾਲ ਆਪ ਪੈਰ ਕੁਹਾੜੇ ਮਾਰਨ ਵਾਲੀ ਗੱਲ ਹੋ ਗਈ ਵੀ ਜਿਹੜੇ ਡਾਹਣੇ ਦੇ ਉੱਤੇ ਖੜੇ ਤੁਸੀਂ ਉਹਨੂੰ ਵੱਢੀ ਜਾਂਦੇ ਤੇ ਡਿੱਗੋਗੇ ਡਿੱਗੋਗੇ।
ਜੀ, ਮਾਰਨ ਵਾਲੀ ਗੱਲ ਹੋ ਗਈ। ਡਿੱਗੋਗੇ ਡਿੱਗੋਗੇ।
ਜੇ ਤੁਸੀਂ ਆਪਣਾ ਅਧਿਕਾਰਤ ਚੋਣ ਨਿਸ਼ਾਨ ਵਾਪਸ ਨਹੀਂ ਲੈ ਸਕੇ, ਤੁਸੀਂ ਐਲਾਨ ਕਰੀ ਜਾਂਦੇ ਹੋ ਕਿ ਜੀ ਸਾਡੀ ਤੇ ਕੈਂਡੀਡੇਟ ਹੀ ਹੈ ਨਹੀਂ, ਅਸੀਂ ਤੋਂ ਆਪਣੀ ਹਮਾਇਤ ਵਾਪਸ ਲੈ ਲਈ। ਹੁਣ ਅਗਲਾ ਪੱਖ ਦੇਖੋ ਕੀ ਹੈ।
ਜੀ।
ਬੀਬੀ ਜਗੀਰ ਕੌਰ ਦੁਆਬੇ ਨੂੰ ਬਿਲੋਂਗ ਕਰਦੇ ਹੈ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਕੁਲਦੀਪ ਸਿੰਘ ਵਡਾਲਾ ਦੇ ਸੁਪੁੱਤਰ ਹੈ।
ਬਿਲਕੁਲ ਜੀ। ਬੜਾ ਉਹ ਜਲੰਧਰ ਦੇ ਵਿੱਚ ਬੈਠੇ ਹੈ,
ਉਹ ਜਲੰਧਰ ਦੇ ਵਿੱਚ ਨਹੀਂ, ਉਹਨਾਂ ਦਾ ਜਲੰਧਰ ਦੇ ਹਲਕੇ ਦੇ ਵਿੱਚ ਦੁਆਬੇ ਦੇ ਵਿੱਚ ਇੱਕ ਉਹਨਾਂ ਦਾ ਇੱਕ ਵਕਾਰ ਹੈ, ਉਹਨਾਂ ਦਾ ਇੱਕ ਅਸਰ ਰਸੂਖ ਹੈ।
ਬਕਾਰ ਹੈ
ਇਸੇ ਤਰੀਕੇ ਨਾਲ ਜਿਹੜੇ ਦੂਜੇ ਬੰਦੇ ਹੈ, ਜਿਵੇਂ ਹੁਣ ਪ੍ਰੇਮ ਸਿੰਘ ਚੰਦੂ ਮਾਜਰਾ ਹੋ ਗਿਆ, ਹੋਰ ਬੰਦੇ ਹੋ ਗਏ, ਜਦੋਂ ਸਾਰੇ ਮਿਲ ਕੇ ਇਕੱਠੇ ਹੋ ਕੇ ਉੱਥੇ ਕੰਪੇਨ ਕਰਨ ਲੱਗੇ, ਉਹਨਾਂ ਨੂੰ ਤਾਂ ਇੱਕ ਇਹਨਾਂ ਨੇ ਮੁੱਦਾ ਦਿੱਤਾ, ਉਹਨਾਂ ਨੇ ਕੰਪੇਨ ਕਰਨੀ ਵੀ ਪੰਥਕ ਉਮੀਦਵਾਰ ਹੈ ਜੀ, ਆਹੀ ਤਾਂ ਸਾਡਾ ਰੌਲਾ ਹੈ।
ਜੀ, ਦੇਤਾ। ਹਾਂਜੀ, ਰੌਲਾ ਬਸ।
ਅਸੀਂ ਤਾਂ ਕਹਿੰਦੇ ਵੀ ਪੰਥਕਤਾ ਜਿਹੜੀ ਹੈ ਉਹ ਬਹਾਲ ਹੋਣੀ ਚਾਹੀਦੀ ਹੈ, ਜਿਹੜਾ ਤੁਹਾਡੀ ਪੰਥਕ ਰਹੁ ਰੀਤਾਂ ਉਹਦੀ ਰਾਖੀ ਕੀਤੀ ਜਾਵੇ ਤੇ ਵਰਕਰਾਂ ਨੂੰ ਟਿਕਟਾਂ ਦਿੱਤੀਆਂ ਜਾਣ, ਤੇ ਵਰਕਰ ਨੂੰ ਟਿਕਟ ਦੇ ਕੇ ਜੀ ਤੂੰ ਵਾਪਸ ਲੈ ਲਈਏ ਤੇ ਲਿਆਓ ਆਪਾਂ ਇਹਦੀ ਮਦਦ ਕਰੀਏ, ਤੇ ਉੱਥੇ ਹਮਦਰਦੀ ਵਾਲੀ ਲਹਿਰ ਵੀ ਚੱਲ ਸਕਦੀ ਹੈ।
ਜੀ, ਮਦਦ ਕਰੀਏ
ਦੂਜੀ ਗੱਲ ਉਹ ਇਹ ਹੈ ਕਿ ਅੱਜ ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਸ ਪ੍ਰੈਸ ਕਾਨਫਰੰਸ ਦੇ ਵਿੱਚੋਂ ਉਹਨਾਂ ਦੇ ਜਿਹੜੇ ਸਪੋਕਸ ਜਿਹੜੇ ਸੀਗੇ, ਮਤਲਬ ਰਾਜਪਾਲ ਹੋਣੀ, ਉਹਨਾਂ ਨੇ ਸੁੱਤੇ ਸਿੱਧੀ ਗੱਲ ਕਹਿਤੀ ਕਿ ਅਸੀਂ ਬੇਨਤੀ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ
ਜੀ। ਅੱਛਾ, ਫਿਰ ਪੰਥਕ ਫੇਰ ਕਾਰਡ ਆ ਗਿਆ,
ਬਈ ਹਾਂ ਵੀ ਤੁਸੀਂ ਜੀ ਜਿਹੜੀ ਹੈਗੀ ਇਸ ਪਰਿਵਾਰ ਦੀ ਮਦਦ ਕਰੋ। ਇਹ ਕਹਿੰਦੇ ਵਿਚਾਰੀ ਗਰੀਬੜੀ, ਉਹਨੇ ਸ਼ਬਦ ਵਰਤਿਆ ਗਰੀਬੜੀ, ਗਰੀਬੜੀ ਦੇ ਕੋਲੇ ਤਾਂ ਹੈ ਕੁਛ ਨਹੀਂ, ਤੁਸੀਂ ਇਹਦੀ ਮਦਦ ਕਰੋ, ਤੁਸੀਂ ਹੋਰਾਂ ਲੋਕਾਂ ਦੀ ਵੀ ਮਦਦ ਕੀਤੀ।
ਹੈ ਹੀ ਕੁਛ ਨਹੀਂ
ਹੁਣ ਦਾਨੇਵਾਲੀਆ ਸਾਹਿਬ ਇਹਦੇ ਨਾਲ ਜਿਹੜੇ ਪੰਥ ਹਮਾਇਤੀ ਹੈ, ਪੰਥ ਦਰਦੀ ਹੈ, ਤੇ ਜੇ ਪੰਥ ਦਰਦੀਆਂ ਦਾ ਪੰਥਕ ਜਜ਼ਬਾ ਜਾਗ ਪਿਆ, ਮੇਰਾ ਖਿਆਲ ਫੰਡ ਦੀ ਵੀ ਕਮੀ ਨਹੀਂ ਰਹਿਣੀ ਤੇ ਵੋਟਾਂ ਦੀ ਵੀ ਕਮੀ ਨਹੀਂ ਰਹਿਣੀ।
ਜੀ, ਨਹੀਂ ਰਹਿਣੀ
ਬੀਬੀ ਸੁਰਜੀਤ ਕੌਰ ਕਿਤੇ ਨਸੂਰ ਨਾ ਬਣ ਜੇ,
ਜੀ।
ਜਿਹੜੀ ਉਹਦੀ ਜਿਹੜੀ ਪ੍ਰਾਪਤੀ ਹੋਊਗੀ, ਇਹ ਮੈਨੂੰ ਲੱਗਦੀ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਸਲਾਹਕਾਰਾਂ ਨੇ ਇੱਕ ਹੋਰ ਵੱਡੀ ਗਲਤੀ ਕਰਵਾ ਲਈ।
ਉਹ ਗੱਲ ਉਹੀ ਹੈ ਨਾ ਜੀ, ਜਦੋਂ ਦੇ ਗਲਤੀ ਤੇ ਗਲਤੀ, ਦੇ ਗਲਤੀ ਤੇ ਗਲਤੀ ਹੋਈ ਜਾਂਦੀ ਹੈ, ਫਿਰ ਇੱਕ ਨਹੀਂ ਦੂਜੀ, ਦੂਜੀ ਨਹੀਂ ਤੀਜੀ, ਉਹ ਫਿਰ ਸੰਭਾਲਣ ਵਾਲਾ ਹੀ ਨਹੀਂ ਕੋਈ ਰਹਿੰਦਾ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਸੋ ਉਹ ਸਥਿਤੀ ਬਣ ਗਈ। ਹੁਣ ਤੁਸੀਂ ਗੱਲ ਕੀਤੀ ਜੀ ਕੋਰ ਕਮੇਟੀ ਦੀ, ਇਹ ਉਹੀ ਆਪਾਂ ਕੋਰ ਕਮੇਟੀ ਨੂੰ ਦਰਸ਼ਕਾਂ ਨੂੰ ਵੀ ਆਪਣੇ ਲਿਸਨਰ ਨੂੰ ਵੀ ਦੱਸਦੇ ਵੀ ਕੋਰ ਕਮੇਟੀ ਉਹ ਆ ਜਿਹੜੀ ਹਾਮੀ ਭਰਦੀ ਹੈ ਸੁਖਬੀਰ ਸਿੰਘ ਬਾਦਲ ਦੀ।
ਹਾਂਜੀ, ਨਹੀਂ ਹੁਣ ਵਰਕਿੰਗ ਕਮੇਟੀ ਆ ਗਈ, ਵਰਕਿੰਗ ਕਮੇਟੀ ਆ ਗਈ।
ਹੁਣ ਅੱਛਾ ਵਰਕਿੰਗ ਕਮੇਟੀ, ਅੱਛਾ ਵਰਕਿੰਗ ਕੋਰ ਖਤਮ ਹੋ ਗਈ ਹੈ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਗੱਲ